ਕੀ ਨਾਮ ਹੈ ਮਾਤੇ ਤੁਹਾਡਾ?
ਮੇਰਾ ਸੁਨੀਤਾ ਰਾਣੀ।
ਅਹ ਘਰ ਵਾਲੇ ਕੀ ਨਾਮ ਹੈ ਜੀ?
ਸੁਭਾਸ਼ ਅਰੋੜਾ।
ਕਿਵੇਂ ਕੀ ਗੱਲ ਹੋਈ ਸੀ?
ਉਹ ਨਾ ਕੱਲ ਤੇਰੋ ਨੌ ਨੰਬਰ ਮੈਂ ਸਬਜ਼ੀ ਲੈ ਕੇ ਆ ਰਹੀ ਸੀ।
ਅੱਛਾ।
ਤੇ ਬ੍ਰਾਂਚ ਸਕੂਲ ਦਾ ਨਾਲ ਇੱਕ ਢਾਬਾ ਹੈਗਾ, ਪਹਿਲੇ ਪੁਰਾਣੇ ਹੁੰਦੇ ਸੀ, ਉਸ ਪਾਸੇ ਨਿਕਲੀ ਆ ਤੇ ਨਾ ਦੋ ਜਣੇ ਮੋਟਰਸਾਈਕਲ ਤੇ ਆਏ ਨੇ, ਕੰਨ 'ਚ ਹੱਥ ਪਾਇਆ, ਐਵੇਂ ਬਾਲੀ ਖਿੱਚਿਆ।
ਹੂੰ।
ਖਿੱਚ ਕੇ ਮੈਂ ਮੈਂ ਪੈ- ਨਾਲ ਨਾਲ ਮੈਂ ਪਕੜ ਲਈ ਵੀ ਮੈਂ ਹਾਏ ਮੇਰੇ ਬਾਲੀ ਗਈ। ਫਿਰ ਮੈਂ ਰੋਲਾ ਮਚਾਤੀ, ਚੋਰ ਚੋਰ ਕੇ ਆ। ਜਦੋਂ ਭੱਜੀ ਤਾਂ ਤਿੰਨ ਚਾਰ ਮੁੰਡੇ ਹੋਰ ਵੀ ਆ ਗਏ ਦੇਖਣ ਵਾਲੇ, ਤੋਂ ਸਿੱਧੇ ਹੀ ਨਾ ਚਾਨਣ ਵਾਲੇ ਪਾਸੇ ਘੰਟਾ ਘਰ ਉਦੋਂ ਨਿਕਲ ਗਏ ਸਾਰੇ।
ਲੈ ਗਏ ਵਾਲੀ ਲੈ ਗਏ?
ਹਾਂ, ਬਾਲੀ ਲੈ ਗਏ। ਫਿਰ ਮੈਂ ਨਾ ਉੱਥੇ ਗਈ ਸੀਗੀ ਜਿੱਥੇ ਕੀ ਨਾ ਹੈਗਾ ਬੈਂਕ ਹੈਗਾ ਉੱਥੇ, ਮੈਂ ਨਾ ਉੱਥੋਂ ਮੈਂ ਫਿਰ ਗਲਾ ਮੇਰਾ ਸੁੱਕ ਗਿਆ, ਮੈਂ ਭੱਜੀ ਆਈ। ਮੈਂ ਕਿਹਾ ਵੀਰਾ ਦੇਖਿਆ ਕਿਸੇ ਨੇ ਤੇ ਮੋਟਰਸਾਈਕਲ? ਕਹਿੰਦੇ ਆਂਟੀ ਜੀ ਆਪਾਂ ਮੇਰੇ ਤੇ ਦੇਖਾ ਨਹੀਂ। ਫਿਰ ਪਨਵਾਰੀ ਨੇ ਕਿਹਾ ਚਲੋ ਬਈ ਤੁਹਾਡਾ ਬੱਚਤ ਹੋ ਗਿਆ, ਬਾਲੀ ਖਿੱਚ ਕੇ ਚਲੇ ਗਏ ਹੈਂ, ਤੁਹਾਡਾ ਨੁਕਸਾਨ ਨਹੀਂ ਹੋਇਆ। ਹਾਂ, ਅੱਜ ਕੱਲ ਚੋਰ ਚੱਕੇ ਬਹੁਤ ਹੋ ਗਏ। ਫਿਰ ਬੜੇ ਉੱਥੇ ਇਕੱਠੇ ਹੋ ਗਏ ਸੀ, ਦਸ ਪੰਦਰਾਂ ਜਾਣੇ ਸੀਗੇ। ਹਾਂ, ਬਸ ਮੇਰੀ ਬਾਲੀ।
ਕਿੰਨ- ਕਿੰਨੇ ਕੁ ਤੋਲੇ ਸੀ ਵਾਲੀ?
ਬਾਲੀ ਮੇਰੇ ਤਾਂ ਮੇਰੀ ਸੱਸ ਦੀ ਹੱਥ ਦੀ ਹੈ। ਇਹ ਨਹੀਂ ਪਤਾ ਹੈ ਵੀ ਅੱਠ ਗ੍ਰਾਮ ਦਾ ਸੀ ਕਿ ਛੇ ਗ੍ਰਾਮ ਦਾ ਹੈ, ਤੇ ਛੇ ਗ੍ਰਾਮ ਤੇ ਪਲੱਸ ਉੱਪਰ ਹੀ ਹੈਗਾ, ਬਾਲੀ ਵੱਡੀ ਵੱਡੀ ਹੈਗੀ ਹੈ।
ਇੱਕ ਲੈ ਗਏ ਕਿ ਦੋ ਲੈ ਗਏ?
ਇੱਕ ਇੱਕ।
ਠੀਕ ਹੈ, ਕੱਲ ਨੂੰ ਤਾਂ ਕੋਈ ਨੁਕਸਾਨ ਨਹੀਂ ਪਹੁੰਚਿਆ?
ਨਾ, ਕਾਨੂੰਨੀ ਨੁਕਸਾਨ ਹੋਇਆ। ਮੈਂ ਮਾੜੀ ਜਿਹੀ ਝਰੀਟ ਆਈ ਹੈ ਇੱਥੇ, ਇੱਥੇ ਲੜਾ ਪਾਸੇ ਇੱਧਰ ਜ਼ਖਮ ਹੋਇਆ ਪਿਆ ਮਾੜੀ ਜਿਹੀ।
ਹੂੰ। ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਹਾਂ, ਰਾਤੀ ਉਹ ਜਾ ਕੇ ਉਹ ਲਿਖਾ ਕੇ ਆਏ ਆ।
ਠੀਕ ਹੈ।
ਹਾਂ, ਪੁਲਿਸ ਨੂੰ ਜਾਣਕਾਰੀ।
ਕੀ ਮੰਗ ਕਰਦੇ ਹੋ?
ਬਸ ਮੇਰੀ ਬਾਲੀ ਮਿਲ ਜਾਵੇ, ਹੋਰ ਕੁਝ ਨਹੀਂ ਚਾਹੀਦਾ।
ਕੀ ਨਾਮ ਹੈ ਸਰ?
ਨਮਸਕਾਰ ਜੀ, ਮੇਰਾ ਨਾਮ ਦਿਨੇਸ਼ ਅਰੋੜਾ ਹੈ ਜੀ। ਮੇਰੀ ਮਾਤਾ ਨਾਲ ਹੀ ਵਾਰਦਾਤ ਹੋਈ ਸੀਗੀ।
ਹੂੰ।
ਰਸਤੇ ਤੇ ਆ ਰਹੇ ਸੀਗੇ ਤੇ ਲੈਫਟ ਹੈਂਡ ਸਾਈਡ ਦੋ ਪਿੱਛੋਂ ਦੀ ਰੋਂਗ ਸਾਈਡ ਤੋਂ ਹੀ ਆਏ ਸੀਗੇ ਤੇ ਉਹਨਾਂ ਨੇ ਬਾਲੀ ਐਂ ਖਿੱਚ ਕੇ ਲੈ ਗਏ ਨੇ ਤੇ ਉਹ ਚਾਰ ਨੰਬਰ ਵਾਲੀ ਸਾਈਡ ਤੇ ਜਿਹੜੇ ਫੌਜੀ ਭਟੂਰੇ ਸਾਹਮਣੇ ਵਾਲੀ ਗਲੀ, ਉੱਥੋਂ ਭੱਜ ਗਏ ਸਾਰੇ, ਨਿਕਲ ਗਏ ਜੀ। ਤੇ ਅਸੀਂ ਵੀ ਪਿੱਛੇ ਦੇਖਣ ਗਏ ਕਿੱਧਰ ਹੋਏ। ਮੰਮੀ ਡਰਦੇ ਡਰਦੇ ਘਰੇ ਆਏ, ਕਹਿੰਦੇ ਕਾਕੇ ਮੇਰੀ ਬਾਲੀ ਗੁੰਮ ਹੋ ਗਈ। ਮੈਂ ਕਿਹਾ ਕਿਵੇਂ ਹੋ ਗਿਆ? ਕਹਿੰਦੇ ਐਵੇਂ ਐਵੇਂ ਗੱਲ ਹੋ ਗਈ ਜੀ, ਬਾਲੀ ਐਵੇਂ ਚੱਕ ਖਿੱਚ ਕੇ ਬੰਦੇ ਭੱਜ ਗਏ ਜੀ। ਤੇ ਮੈਂ ਰੋਲਾ ਵੀ ਮਚਾਇਆ ਜੀ। ਤਿੰਨ ਚਾਰ ਬੰਦੇ ਸੀਗੇ ਆਲੇ ਦੁਆਲੇ ਵਾਲੇ, ਉਹ ਆਏ ਵੀ ਉਹਨਾਂ ਕੋਲ ਲੱਭਣ ਵਾਸਤੇ, ਲੇਕਿਨ ਉਹ ਫਰਾਰ ਹੋ ਗਏ ਸੀਗੇ। ਫਿਰ ਰਾਤੋਂ ਰਾਤੀ ਅਸੀਂ ਉਸੇ ਉਸੇ ਟਾਈਮ ਹੀ ਅਸੀਂ ਥਾਣੇ ਚਲੇ ਗਏ, ਉੱਥੇ ਰਿਪੋਰਟ ਲਿਖਾਈ ਤੇ ਉਹਨਾਂ ਨੇ ਜੋ ਮੌਜੂਦਾ ਮੁੰਸ਼ੀ ਸਾਹਿਬ ਸੀਗੇ, ਉਹ ਕਹਿੰਦੇ ਤੁਸੀਂ ਕੈਮਰਾ ਦੇਖ ਲਓ, ਸਵੇਰੇ ਕੈਮਰਾ ਦੇਖ ਕੇ ਤੁਹਾਨੂੰ ਅਸੀਂ ਦੱਸ ਦਾਂਗੇ। ਤੇ ਤੁਸੀਂ ਮੰਨ ਕੇ ਚਲੋ ਅਸੀਂ ਪੌਣੇ ਅੱਠ ਵਜੇ ਦੇ ਨੀਅਰ ਅਬਾਊਟ, ਪੌਣੇ ਅੱਠ ਤੇ ਅੱਠ ਵਜੇ ਦੇ ਵਿੱਚ ਨੀਅਰ ਅਬਾਊਟ ਇਹਨਾਂ ਦੀ ਬਾਲੀ ਛੀਨੀ ਹੋਈ ਸੀ। ਤੇ ਅਸੀਂ ਨਾਲ ਦੇ ਨਾਲ ਹੀ ਮਤਲਬ ਸਾਢੇ ਅੱਠ ਕੁ ਪੌਣੇ ਦਸ, ਪੌਣੇ ਨੌ ਵਜੇ ਕੋ ਅਸੀਂ ਪੁਲਿਸ ਥਾਣੇ ਚਲੇ ਗਏ ਸੀਗੇ, ਰਿਪੋਰਟ ਲਿਖਾਤੀ ਸੀਗੀ। ਤੇ ਸਵੇਰੇ ਮਤਲਬ ਕਿ ਗਿਆਰਾਂ ਵਜੇ ਆਏ ਸੀਗੇ ਭਾਈ ਸਾਹਿਬ ਤੇ ਅਸੀਂ ਉਹ ਚਾਰ ਨੰਬਰ ਜਾ ਕੇ ਅਸੀਂ ਕੈਮਰੇ ਚੈੱਕ ਕੀਤੇ, ਸਾਰਾ ਕੁਝ ਦੇਖਿਆ, ਲੇਕਿਨ ਸਾਰਿਆਂ ਦੇ ਕੈਮਰਾ ਅਧਿਕਤਰ ਤਾਂ ਥੱਲੇ ਹੀ ਮੂੰਹ ਸੀਗਾ ਉਹਨਾਂ ਦਾ, ਪੂਰਾ ਨਜ਼ਰ ਨਹੀਂ ਆਇਆ। ਤੇ ਪੁਲਿਸ ਨੇ ਸਾਨੂੰ ਅਸਵਾਸ ਕਹਿੰਦੇ ਕਿ ਨਾ ਕੋਈ ਗੱਲ ਨਹੀਂ, ਕਿਸੇ ਅਸੀਂ ਹੋਰ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ। ਤੇ ਮੇਰੀ ਤਾਂ ਮੰਗ ਇਹੀ ਹੈ ਜੀ, ਦੇਖੋ ਅਸੀਂ ਚਲ।
ਗਰੀਬ ਪਰਿਵਾਰ ਹੈ ਜੀ ਆਪਣਾ, ਇਹਨਾਂ ਕੋਲ ਜ਼ਿਆਦਾ ਤਾਂ ਕੁਛ ਹੈ ਨਹੀਂ ਤੇ ਅਸੀਂ ਮੰਗ ਇਹੀ ਕਰਦੇ ਕਿ ਸਾਡਾ ਉਹ ਮਤਲਬ ਕਿ ਵਾਲੀ ਮਿਲ ਜੇ ਤੇ ਉਹ ਚੋਰਾਂ ਉੱਤੇ ਚੰਗੀ ਤਰ੍ਹਾਂ ਨਕੇਲ ਕੱਸੀ ਜਾਵੇ, ਕਿਉਂਕਿ ਇਹ ਵਾਰਦਾਤ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਸਾਡੀ ਗਲੀ ਦੇ ਬਾਹਰ ਵੀ ਬਹੁਤ ਜ਼ਿਆਦਾ ਇੱਦਾਂ ਦੀ ਵਾਰਦਾਤ ਹੁੰਦੀ ਹੈ। ਕਦੀ ਰੇਹੜੀ ਵਾਲੇ ਤੋਂ ਥੱਪੜ ਮਾਰ ਕੇ ਪੈਸੇ ਖੋਹ ਲੈਂਦੇ ਆ, ਕਦੀ ਕਿਸੇ ਜਨਾਨੀ ਤੋਂ ਚੈਨ ਖੋਹ ਲੈਂਦੇ ਆ, ਕਦੀ ਕਿਸੇ ਜਨਾਨੀ ਦੇ ਕੰਨ ਤੇ ਵਾਲੀਆਂ ਪੱਟ ਲੈਂਦੇ ਆ। ਹੁਣ ਤਾਂ ਬੰਦਾ ਫੋਨ ਵੀ ਲੈ ਕੇ ਨਹੀਂ ਜਾ ਸਕਦਾ। ਮੇਰੇ ਜੀਜੇ ਨਾਲ ਵੀ ਇੱਦਾਂ ਦੇ ਹੀ ਹੋਇਆ, ਉਹਨਾਂ ਦੇ ਵੀ ਫੋਨ ਅਚਾਨਕ ਫੋਨ ਆਇਆ, ਉਹਨਾਂ ਨੇ ਕੰਨ ਤੇ ਲਾਇਆ ਤੇ ਨਾਲ ਦਾ ਇੱਕੋ ਦਮ ਐਵੇਂ ਖਿੱਚ ਲਿਆ ਫੋਨ। ਉਹ ਸ਼ੁਕਰ ਕਰੋ ਕਿ ਫੋਨ ਉਹਨਾਂ ਦੇ ਹੱਥ ਸਲਿੱਪ ਹੋ ਕੇ ਡਿੱਗ ਗਿਆ ਫੋਨ, ਉਹ ਭੱਜ ਗਏ ਸਾਰੇ। ਅੱਜ ਕੱਲ੍ਹ ਫੋਨ ਵੀ ਬਹੁਤ ਜ਼ਿਆਦਾ ਚੱਕੇ ਜਾ ਰਹੇ ਆ। ਮੇਰੇ ਤਾਂ ਇਹ ਰਿਕੁਐਸਟ ਹੈ ਜੀ ਕਿ ਅ, ਇਹ ਚੋਰਾਂ ਉੱਤੇ ਬਹੁਤ ਜ਼ਿਆਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਅੱਗੋਂ ਤੋਂ ਇਨਸਾਨ ਜੋ ਵੀ ਹੈ, ਆਪਣੇ ਘਰ ਮੈਂਬਰ ਜੋ ਵੀ ਹੈ ਆਪਣਾ, ਤੇ ਆਰਾਮ ਨਾਲ ਆਪਣੇ ਮਾਰਕੀਟ ਮੁਰਕੀਟ ਜਾ ਸਕੇ ਜਾਂ ਬੇ ਬੇਖੌਫ ਹੋ ਕੇ ਤੁਸੀਂ ਜਾ ਸਕੇ। ਇਸ ਟਾਈਮ ਤਾਂ ਹੁਣ ਬੇਖੌਫ ਹੀ ਨਹੀਂ ਹੋ ਸਕਦੇ ਕਿ ਉਹ ਇੰਨਾ ਰਾਤ ਨੂੰ ਸ- ਤੁਸੀਂ ਪੌਣੇ ਅੱਠ ਵਜੇ ਦਾ ਟਾਈਮ ਦੇ ਵਿੱਚ ਇੰਨਾ ਮਾੜਾ ਹਾਲ ਹੋਇਆ ਹੈ। ਬਹੁਤ ਬਹੁਤ ਗਲਤ ਗੱਲ ਹੈ ਜੀ ਇਹ। ਪੁਲਿਸ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਤੁਸੀਂ ਵੀ ਆਪਦੀ ਇੰਨੀ ਵੱਡੀ ਟੀਮ ਹੈ, ਤੁਸੀਂ ਹਰ ਚੌਕ ਦੇ ਵਿੱਚ ਪਹਿਲੇ ਬੰਦੇ ਰੱਖਦੇ ਹੁੰਦੇ ਸੀ, ਤੁਸੀਂ ਰੱਖਿਆ ਕਰੋ ਚੀਜ਼ ਨੂੰ ਕਿ ਇਹ ਬੰਦਿਆਂ ਨੂੰ ਮਤਲਬ ਸ਼ਹਿ ਨਾ ਮਿਲੇ ਕਿ ਇਹ ਆਹ ਕੰਮ ਕਰਨ ਵਾਸਤੇ ਇਹਨਾਂ ਨੂੰ ਸ਼ਹਿ ਨਾ ਮਿਲੇ। ਮੇਰੀ ਤਾਂ ਇਹੀ ਮੰਗ ਹੈ ਜੀ ਕਿ ਤੁਸੀਂ ਵੱਧ ਸਖਤ ਤੋਂ ਸਖਤ ਚੋਰਾਂ ਉੱਤੇ ਕਾਰਵਾਈ ਕੀਤੀ ਜਾਵੇ। ਧੰਨਵਾਦ।